ਇਹ ਮੈਟਰ ਹੈ ਜਿਹੜਾ ਸਰ ਗੋਲੀ ਚੱਲੀ ਆ ਹਾਂਜੀ ਭਾਈ ਤੁਹਾਡਾ ਆ ਇੱਕ ਹੈ ਨਾ ਜੀ ਸਰ ਜਿਹੜੀ ਗੋਲੀ ਚੱਲੀ ਪੁਲਸ ਹਸਪਤਲ ਦੇ ਵਿੱਚ ਇੱਕ ਪੇਸ਼ੈਂਟ ਦਾਖਲ ਹੋਇਆ ਹਾਂਜੀ ਉਹਦੇ ਬਾਰੇ ਪਤਾ ਲੱਗਾ ਕਿ ਉਹਨੂੰ ਜਿਹੜੀ ਕਾਰਵਲਪੁਰ ਤੋਂ ਥੋੜਾ ਪਹਿਲਾਂ ਸੁਲਤਾਨਪੁਰ ਰੋਡ ਤੇ ਗੋਰੀ ਲਗੀ ਸੋ ਅਸੀਂ ਮੌਕੇ ਤੇ ਆਏ ਹਾਲੇ ਉਹਦਾ ਪ੍ਰੋਸੀਜਰ ਚੱਲ ਰਿਹਾ ਡਾਕਟਰ ਸਾਹਿਬ ਨੇ ਹਾਲੇ ਮਨਾ ਕੀਤਾ ਉਹਨੂੰ ਮਿਲਣ ਤੋਂ ਤੇ ਹੋਰ 10-15 ਮਿੰਟ ਤੱਕ ਉਹਦੇ ਪ੍ਰੋਸੀਜਰ ਖਤਮ ਹੋ ਜਾਏਗਾ ਫਿਰ ਆਪਾਂ ਕੁਝ ਨਹੀਂ ਕਰਾਂਗੇ ਨੌਜਵਾਨ ਦਾ ਕੀ ਨਾਮ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਅਰਮਾਨ ਅਰਮਾਨ ਸੂਦ ਦਾ ਲੜਕੇ ਦਾ ਨਾਮ ਉਹ ਚਬਾਲੜੇ ਦਾ ਰਹਿਣ ਵਾਲਾ ਹੈ ਸਰ ਅੰਮ੍ਰਿਤ ਸਰ ਕਿਸੇ ਕੰਮ ਲਈ ਆਇਆ ਸੀ ਅਮੋ ਸਰ ਦੱਸਿਆ ਗਿਆ ਕਿ ਆਪਣੇ ਨਿੱਜੀ ਕੰਮ ਵਾਸਤੇ ਆਏ ਸੀਗੇ ਤੋਂ ਕੰਮ ਤੇ ਪਹੁੰਚੇ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਇੱਕ ਹੰਕ ਕਿੰਨੇ ਕਿ ਨੋਜਮਾਨ ਆਏ ਜਿਨ੍ਹਾਂ ਦੇ ਵੱਲੋਂ ਫਾਇਰ ਕੀਤਾ ਗਿਆ ਇਹ ਦੱਸ ਰਿਹਾ ਹੈ ਕਿ ਇੱਕੋ ਹੀ ਸੀਗਾ ਲੜਕਾ ਪਰ ਉਹ ਕਹਿ ਰਹੇ ਕਿ ਮੋਟਰਸਾਈਕਲ ਤੋਂ ਤਾਂ ਤਿੰਨ ਨੋਜਮਾਨ ਦਾ ਜ਼ਾਰੂਰ ਹੋਇਆ ਸੀ ਇਹ ਦੇਖੋ ਜੀ ਹਾਲੇ ਤੁਹਾਨੂੰ ਪਤਾ ਲੱਗਾ ਜਾਂ ਸਾਨੂੰ ਪਤਾ ਲੱਗਾ ਤਫਤੀਸ਼ ਦਾ ਮੁੱਦਾ ਹੈ ਜੋ ਸਲੀਪ ਹੋਏਗੀ ਫਿਰ ਸਾਹਮਣੇ ਆ ਜੇ ਇੱਕ ਕੰਡੀਸ਼ਨ ਕਿਸ ਤਰ੍ਹਾਂ ਨੋਜਵਾਨ ਕੰਡੀਸ਼ਨ ਡਾਕਟਰ ਸਾਹਿਬ ਨੇ ਪ੍ਰੋਸੀਜਰ ਕਰ ਰਹੇ ਨੇ ਦੇਖ ਲਿਆ ਪਤਾ ਲੱਗਦਾ ਕਿ ਪੁਰਾਣੀ ਰੰਜਿਸ਼ ਦਾ ਲੱਗ ਰਿਹਾ ਹੈ ਲੁੱਟਖੋ ਦਾ ਮਾਮਲਾ ਹਾਲੇ ਬੰਦਾ ਥੋੜਾ ਬਿਮਾਰ ਹੈ ਬੰਦੇ ਠੀਕ ਨਹੀਂਗਾ ਹਾਲੇ ਪਤਾ ਨਹੀਂ ਲੱਗ ਰਿਹਾ ਲੁੱਟਖੋ ਦਾ ਮਾਮਲਾ ਕੋਈ ਨਿਕਰ ਨਹੀਂ ਆ ਰਿਹਾ ਫਿਲਹਾਲ ਪ੍ਰਾਇਮਾ ਫਸਾਏ ਤੇ ਜੋ ਵੀ ਹਾਲਾਤ ਹੋਣਗੇ ਫਿਰ ਦੱਸਾਂਗੇ ਸਿਰੇ ਨੋਜਵਾਨ